ਮਿਲ ਜੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਮਿਲ ਜੇ ਵੀ ਤਸੱਲੀ ਬਖਸ਼। ਬਾਈ ਗੱਲ ਐ ਆ ਵੀ ਵੀਡੀਓ ਸ਼ੇਅਰ ਕਰਕੇ ਹਰ ਇੱਕ ਵੀਰ ਭੈਣ ਭਰਾ ਤੱਕ ਪਹੁੰਚਾ ਦਿਓ ਜਿਹਨੂੰ ਇਹਨਾਂ ਮਸ਼ੀਨਾਂ ਦੀ ਲੋੜ ਆ, ਚਾਹੇ ਵੱਡੀ ਆ ਚਾਹੇ ਛੋਟੀ ਆ। 3 ਨਵੰਬਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੱਕ ਇਹਨਾਂ ਦੀ ਸ਼ਿਪਿੰਗ ਫ੍ਰੀ ਰਹਿਣ ਵਾਲੀ ਆ। ਇਹ ਛੇਤੀ ਛੇਤੀ ਸੁਨੇਹਾ ਲਾ ਦਿਓ ਤਾਂ ਜੋ ਬੰਦਾ ਲਾਹਾ ਲੈ ਸਕੇ, ਕਿਉਂਕਿ 5-500 700-700 ਰੁਪਈਆ ਤਾਂ ਇਹਨਾਂ ਮਸ਼ੀਨਾਂ ਦੀ ਸ਼ਿਪਿੰਗ ਤੇ ਲੱਗ ਜਾਂਦਾ, ਵੱਡੀਆਂ ਨੇ, ਭਾਰੀਆਂ ਨੇ, ਹਨਾ ਜੀ, ਉਹ ਲਾਹਾ ਲੈ ਲਓ।
ਬਿਲਕੁਲ ਜੀ।
ਅਨਵਰ ਜੀ, ਮੈਨੂੰ ਐਂ ਦੱਸੋ ਜੀ, ਕਿਉਂਕਿ ਅਗਲਾ ਮਸ਼ੀਨਾਂ ਤਾਂ ਲੈ ਲੈਂਦਾ ਹੁੰਦਾ, ਖਰਾਬ ਤਾਂ ਤੁਸੀਂ ਤਾਂ ਸਾਲ ਦੀ ਗਾਰੰਟੀ ਦਿੰਦੇ ਹੋ, ਉਦੋਂ ਬਾਅਦ ਜੇ ਨੁਕਸ ਪੈ ਗਿਆ?
ਉਦੋਂ ਬਾਅਦ ਜੇ ਨੁਕਸ ਪੈ ਗਏ ਜੀ, ਅਸੀਂ ਰਿਪੇਅਰ ਕਰਦੇ ਹਾਂ ਖੁਦ।
ਅੱਛਾ, ਕਰਦੇ ਹੋ ਖੁਦ ਰਿਪੇਅਰ?
ਬਿਲਕੁਲ ਬਿਲਕੁਲ, ਕਸਟਮਰ ਦੇ ਬੈਠੇ ਬੈਠੇ ਮਸ਼ੀਨ ਰਿਪੇਅਰ ਕਰਕੇ ਦਿੰਦੇ ਹਾਂ। ਇਹ ਨਹੀਂ ਵੀ ਰੱਖ ਜੋ ਅੱਗੇ ਭੇਜਾਂਗੇ, ਐਂ ਕਰਾਂਗੇ, ਐਸੀ ਕੋਈ ਗੱਲ ਨਹੀਂ। ਕਸਟਮਰ ਦੇ ਬੈਠੇ ਬੈਠੇ ਅਸੀਂ ਆਪਣੀ ਮਸ਼ੀਨ ਰਿਪੇਅਰ ਕਰਕੇ ਦੇਵਾਂਗੇ।
ਸੌਡੇ ਤਾਂ ਨਹੀਂ ਲਾਉਂਦੇ ਜੀ? ਮਤਲਬ ਵੀ ਵੱਧ ਪੈਸੇ ਤਾਂ ਨਹੀਂ ਲੈਂਦੇ?
ਨਹੀਂ ਜੀ, ਨਹੀਂ। ਨਹੀਂ ਨਹੀਂ, ਬਿਲਕੁਲ ਜਾਇਜ਼ ਰੇਟਾਂ 'ਚ ਆਪਾਂ ਰਿਪੇਅਰ ਕਰਦੇ ਹਾਂ ਜੀ।
ਅੱਛਾ, ਇਹਦੇ ਵਿੱਚ ਮੈਂ ਜ਼ਿੰਮੇਵਾਰੀ ਲੈਣਾ, ਇਹ ਤਾਂ ਮਤਲਬ ਕਿ ਬਹੁਤ ਹੀ ਰਿਪੇਅਰ ਦੇ ਵੀ ਜਾਇਜ਼ ਰੇਟ ਨੇ, ਕਿਉਂਕਿ ਮੈਂ ਬੈਠਾ ਦੇਖਦਾ ਹੁੰਦਾ, ਬੰਦਾ ਖੁਦ ਕਹਿੰਦਾ ਹੁੰਦਾ ਵੀ ਮੇਰੇ ਸ਼ਹਿਰ ਵਾਲਿਆਂ ਨੇ 2000 ਮੰਗਿਆ ਸੀ, ਤੁਸੀਂ 200 ਨਾਲ ਸਾਰਤਾ।
ਹਾਂਜੀ ਹਾਂਜੀ।
ਇਹ ਚੀਜ਼ ਮੈਂ ਦੇਖੀ ਹੈ ਇੱਥੇ। ਤੇ ਵੀਡੀਓ ਸ਼ੇਅਰ ਕਰ ਦਿਓ ਜੀ। ਧੰਨਵਾਦ ਅਨਵਰ ਜੀ, ਕੀਮਤੀ ਸਮਾਂ ਦਿੱਤਾ।
ਠੀਕ ਹੈ ਜੀ।
ਧੰਨਵਾਦ ਦਰਸ਼ਕੋ ਤੁਹਾਡਾ ਜਿਹੜਾ ਇੰਨਾ ਪਿਆਰ ਦਿੰਦੇ ਹੋ ਜੀ। ਸਤਿ ਸ਼੍ਰੀ ਅਕਾਲ ਜੀ।